ਅਕਾਲ। ਤੁਹਾਨੂੰ ਅੱਜ ਆਹ ਵਿਖਾਉਣੇ ਆ ਜੀ ਬਲਬ। ਇਹ 'ਚ ਬਹੁਤ ਵਧੀਆ ਗਾਣੇ ਚੱਲਦੇ ਆ ਅਤੇ ਬਹੁਤ ਪਿਆਰੀ ਆਵਾਜ਼ ਆ ਇਹਦੀ। ਇਹ ਹੈ ਬਲਬ ਆ ਜੀ, ਦੇਖੋ ਧਿਆਨ ਨਾਲ, ਆਹ ਕੰਪਨੀ ਦਾ। ਅਤੇ ਪੰਜਾਬੀ ਦਾ ਅੰਗਰੇਜ਼ੀ ਤਾਂ ਮੈਨੂੰ ਆਉਂਦੀ ਨਹੀਂ, ਤੁਸੀਂ ਪੜ੍ਹ ਸਕਦੇ ਹੋ। ਇਹਦੇ ਵਿੱਚ ਸਪੀਕਰ ਲੱਗਿਆ ਅਤੇ ਲਾਈਟ ਚੱਲਦੀ ਹੈ, ਬਲਬ 'ਤੇ ਨਹੀਂ ਚੱਲਦਾ, ਕੰਡਕਟ ਬਲਬ ਨਾਲ ਹੀ ਹੁੰਦਾ ਜੀ। ਹਾਂਜੀ, ਤੁਹਾਨੂੰ ਦਿਖਾਉਣੇ ਜੀ ਚਲਾ ਕੇ ਹੁਣ। ਦੇਖੋ ਜੀ, ਇਹ ਬੋਲੂਗਾ, ਟੂੰ ਟੂੰ ਦੀ ਆਵਾਜ਼ ਆਊਗੀ ਇਹਦੇ 'ਚ, ਟੂੰ ਟੂੰ, ਆਹ ਟੂੰ ਟੂੰ ਦੀ ਆਵਾਜ਼ ਆਉਂਦੀ ਹੈ। ਫਿਰ ਚਲੋ ਕਨੈਕਟ ਹੋ ਗਿਆ ਜੀ ਮੋਬਾਇਲ ਨਾਲ। ਦੇਖੋ ਜੀ,
ਪੁੱਠਾ ਬੋਲੀਏ ਜਿੰਨਾ ਵੀ ਕਿਸੇ ਪੁਲਸੀਏ ਨੂੰ ਡੰਗਰਾਂ ਵਾਂਗ ਦੂਣਾ ਫੇਰ ਕੁੱਟਦਾ ਏ। ਲਾਲ ਹੀਰਿਆ ਜੋ ਇਸ਼ਕ ਦੀ ਜੇਲ੍ਹ ਹੋ ਗਿਆ ਏ, ਆਸ਼ਿਕ ਜ਼ਿੰਦਗੀ ਭਰ ਨਾ ਸੁਣਨਾ ਸੱਜਣ ਜੀ ਧੰਨਵਾਦ।
ਬਹੁਤ ਸੋਹਣੀ ਚੀਜ਼ ਹੈ ਜੀ ਇਹ। ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਲੱਗਿਆ ਵਾ ਸਪੀਕਰ, ਅਗਲਾ ਹਰ ਇੱਕ ਹੈਰਾਨ ਹੋ ਜਾਂਦਾ ਜੀ।
ਸਦਾ ਰਹਿਣ ਜਿਹੜੇ ਮੱਝੇ ਤੇ ਵਿਚਾਰ, ਨਹੀਂ ਕਿਸੇ ਨੂੰ ਹਸਾ ਸਕਦੇ, ਹਸਾ ਸਕਦੇ ਤੀਵੀਂ ਕੰਜਰੀ।
ਆਹ ਦੇਖੋ ਜੀ, ਹੁਣ ਫੋਨ ਦੀ ਆਵਾਜ਼ ਇੰਨੀ ਕੁ ਆ। ਆਹ ਹੁਣ ਇਕੱਲਾ ਫੋਨ ਆ। ਬਹੁਤ ਵਧੀਆ ਚੀਜ਼ ਹੈ ਜੀ। ਧੰਨਵਾਦ ਜੀ।